ਤਸ਼ੇਰਿੰਗ ਅੰਗਚੁਕ ਬਹੱਤਰ ਸਾਲ ਦੇ ਤੇ ਤਾਸ਼ੀ ਡੋਲਮਾ ਸੱਠ ਸਾਲ ਦੇ, ਦੋਨਾਂ ਦੀ ਤਬੀਅਤ ਤੇਈ ਤਰੀਕ ਨੂੰ ਵਿਗੜ ਜਾਂਦੀ ਹੈ, ਜਿਸ ਤੋਂ ਬਾਅਦ Ladakh ਦੇ ਵਿੱਚ ਹਾਲਾਤ ਅਜਿਹੇ ਬੱਤਰ ਹੁੰਦੇ ਹੈ ਕਿ ਭਾਜਪਾ ਦਾ ਦਫ਼ਤਰ ਤੱਕ ਸਾੜ ਦਿੱਤਾ ਜਾਂਦਾ, ਜਿਸ ਤੋਂ ਬਾਅਦ ਇਸ ਵਕਤ Ladakh ਦੇ ਵਿੱਚ ਕਰਫਿਊ ਚੱਲ ਰਿਹਾ ਹੈ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। Ladakh ਆਪਣੀ ਜ਼ਮੀਨੀ ਸੰਘਰਸ਼ ਦੇ ਲਈ ਲੜਾਈ ਲੜ ਰਿਹਾ ਹੈ, ਆਪਣਾ ਪੂਰਨ ਤੌਰ ਤੇ ਸਟੇਟ ਦਾ ਮਤਲਬ ਕਿ ਰਾਜ ਦਾ ਦਰਜਾ ਪਾਉਣ ਵਾਸਤੇ, ਆਪਣੀ ਜ਼ਮੀਨ ਬਚਾਉਣ ਵਾਸਤੇ ਤੇ ਆਪਣੇ ਲੋਕਾਂ ਦੇ ਅਧਿਕਾਰਾਂ ਦੀ ਰੱਖਿਆ ਕਰਨ ਵਾਸਤੇ। ਹੁਣ Ladakh ਨੂੰ ਆਪਾਂ ਇਸ ਤਰੀਕੇ ਨਾਲ ਸਮਝੀਏ ਕਿ ਜਿਵੇਂ ਦੋ ਹਜ਼ਾਰ ਉੱਨੀ ਦੇ ਵਿੱਚ ਕਸ਼ਮੀਰ ਦੇ ਟੋਟੇ ਕਰਕੇ Ladakh ਨੂੰ ਇੱਕ ਯੂਨੀਅਨ ਟੈਰੀਟਰੀ ਬਣਾ ਦਿੱਤਾ, ਜੇਕਰ ਮੰਨ ਲਓ ਪੰਜਾਬ ਨੂੰ ਇੱਕ ਫਰਮਾਨ ਦੇ ਤਹਿਤ ਦੋ ਟੋਟਿਆਂ ਦੇ ਵਿੱਚ ਵੰਡ ਦਿੱਤਾ ਜਾਵੇ, ਇੱਕ ਟੋਟਾ ਮਾਝਾ ਦੁਆਬਾ ਕਰ ਦਿੱਤਾ ਜਾਵੇ, ਇੱਕ ਪਾਸੇ ਮਾਲਵਾ ਰੱਖ ਦਿੱਤਾ ਜਾਵੇ ਤੇ ਦੋਨਾਂ ਨੂੰ ਯੂਨੀਅਨ ਟੈਰੀਟਰੀ ਬਣਾ ਦਿੱਤਾ ਜਾਵੇ, ਤੇ ਉਸ ਤੋਂ ਬਾਅਦ ਇੱਥੋਂ ਦੇ ਲੋਕਾਂ ਦੇ ਕੀ ਹਾਲਾਤ ਹੋਣਗੇ? ਮਤਲਬ ਕੇਂਦਰ ਦੇ ਸ਼ਾਸਨ ਦੇ ਅਧੀਨ ਸਿੱਧੇ ਕਰ ਦਿੱਤੇ ਜਾਣ, ਪੂਰਨ ਤੌਰ ਤੇ ਰਾਜ ਦਾ ਦਰਜਾ ਨਾ ਦਿੱਤਾ ਜਾਵੇ। ਕੁਝ ਇਸੇ ਤਰੀਕੇ ਦੇ ਨਾਲ ਜੇਕਰ ਆਸਾਨ ਭਾਸ਼ਾ ਦੇ ਨਾਲ, ਹਾਲਾਂਕਿ ਹਰੇਕ ਜਗ੍ਹਾ ਦੀ ਆਪਣੀ ਆਪਣੀ ਸੱਭਿਅਤਾ, ਹਰੇਕ ਜਗ੍ਹਾ ਦੇ ਆਪਣੀ ਆਪਣੀਆਂ ਮੁਸ਼ਕਲਾਂ ਹੁੰਦੀਆਂ। ਹੁਣ ਇਹਨਾਂ ਚੀਜ਼ਾਂ ਨੂੰ ਲੈ ਕੇ ਉਦੋਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ Ladakh ਆਪਣੇ ਦੇ ਲਈ ਸੰਘਰਸ਼ ਲੜ ਰਿਹਾ ਤੇ ਸਭ ਤੋਂ ਵੱਧ ਮੁੱਖ ਤੌਰ ਤੇ ਸੋਨਮ ਵਾਂਗਚੁਕ, ਜਿਹੜੇ ਸਮਾਜਿਕ ਐਕਟਿਵਿਸਟ ਨੇ, ਸੋਸ਼ਲ ਕਾਰਕੁਨ ਨੇ, ਵਾਤਾਵਰਨ ਪ੍ਰੇਮੀ ਨੇ, ਇਹਨਾਂ ਜਿਹੜੇ ਪ੍ਰਦਰਸ਼ਨ ਨੂੰ ਅੱਗੇ ਹੋ ਕੇ ਲੜਦੇ ਆ। ਜੇਕਰ ਮੋਟੀ-ਮੋਟੀ ਝਾਤ ਮਾਰੀਏ ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਪਹਿਲੀ ਵੱਡੀ ਭੁੱਖ ਹੜਤਾਲ ਉਹਨਾਂ ਵੱਲੋਂ ਕੀਤੀ ਗਈ। ਉਸ ਤੋਂ ਬਾਅਦ ਇੱਕ ਪਦ ਯਾਤਰਾ ਕੱਢੀ ਗਈ ਸਤੰਬਰ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ Ladakh ਤੋਂ ਲੈ ਕੇ ਦਿੱਲੀ ਤੱਕ। ਫਿਰ ਹੁਣ ਜਿਹੜੀ ਦਸ ਸਤੰਬਰ ਨੂੰ ਫਿਰ ਤੋਂ ਇੱਕ ਵੱਡੀ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ, ਜਿਹੜੀ ਕਿ ਪੈਂਤੀ ਦਿਨਾਂ ਦੀ ਭੁੱਖ ਹੜਤਾਲ ਸੀ, ਕਿਉਂਕਿ ਕੇਂਦਰ ਦੇ ਨਾਲ ਪਿਛਲੇ ਚਾਰ ਮਹੀਨੇ ਤੋਂ ਗੱਲਬਾਤ ਨਹੀਂ ਤੁਰੀ ਸੀ, ਕੇਂਦਰ ਗੱਲ ਨਹੀਂ ਕਰ ਰਿਹਾ ਸੀਗਾ। ਤੇ ਹੁਣ ਤੇਈ ਸਤੰਬਰ ਨੂੰ ਦਸ ਤਰੀਕ ਤੋਂ ਜਿਹੜੀ ਭੁੱਖ ਹੜਤਾਲ ਸ਼ੁਰੂ ਕੀਤੀ ਸੀ, ਤੇਈ ਤਰੀਕ ਆਉਂਦੇ ਆਉਂਦੇ ਜਿਹੜੇ ਮੈਂ ਤੁਹਾਨੂੰ ਦੋ ਨਾਮ ਪਹਿਲਾਂ ਸਭ ਤੋਂ ਪਹਿਲਾਂ ਲਏ ਸੀਗੇ, ਉਹਨਾਂ ਵਿੱਚੋਂ ਤਾਸ਼ੀ ਡੋਲਮਾ ਤੇ ਤੇਸਰਿੰਗ ਅੰਗੁਚ, ਜਿਹੜੇ ਇੱਕ ਬਹੱਤਰ ਸਾਲ ਦੇ ਤੇ ਇੱਕ ਸੱਠ ਸਾਲ ਦੇ ਬਜ਼ੁਰਗ ਹੈ, ਇਹਨਾਂ ਦੀ ਤਬੀਅਤ ਉਸ ਭੁੱਖ ਹੜਤਾਲ ਦੇ ਵਿੱਚ ਵਿਗੜ ਗਈ, ਜਿਸ ਤੋਂ ਬਾਅਦ ਉਹਨਾਂ ਨੂੰ ਅਚਾਨਕ ਉੱਥੋਂ ਹਸਪਤਾਲ ਲਿਜਾਇਆ ਗਿਆ। ਤੇ ਫਿਰ ਉਸ ਤੋਂ ਬਾਅਦ Gen-z ਜਿਹੜਾ ਕਿ ਆਪਾਂ Nepal ਦੇ ਵਿੱਚ ਦੇਖਿਆ, ਉਸੇ ਤਰੀਕੇ ਦੀ ਇੱਥੇ ਵੀ ਸੋਸ਼ਲ ਮੀਡੀਆ ਦੇ ਉੱਪਰ ਕੈਂਪੇਨ ਸ਼ੁਰੂ ਹੋ ਗਈ ਤੇ ਲੋਕਾਂ ਨੂੰ ਇਕੱਠੇ ਕਰਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਜੇਕਰ ਆਪਾਂ ਇਹਨਾਂ ਨੂੰ ਮੁੱਖ ਤੌਰ ਤੇ ਦੇਖੀਏ ਕਿ ਦੋ ਮੁੱਖ ਤੌਰ ਤੇ ਲੈਬ ਲੇ ਅਪੈਕਸ ਬੋਡੀ ਅਤੇ ਕਾਰਗਿਲ ਡੈਮੋਕ੍ਰੈਟਿਕ ਅਲਾਇੰਸ, ਦੋ ਮੁੱਖ ਤੌਰ ਤੇ ਜਥੇਬੰਦੀਆਂ ਇਸ ਸਾਰੇ ਪ੍ਰਦਰਸ਼ਨਾਂ ਨੂੰ ਲੀਡ ਕਰ ਰਹੀਆਂ ਸੀ। ਪਰ Gen-z ਜਿਵੇਂ ਮੈਂ ਜ਼ਿਕਰ ਕੀਤਾ, ਇਸ ਕਰਕੇ ਕਿਉਂਕਿ ਉਸ ਦੇ ਵਿੱਚ ਸਾਰੇ ਪ੍ਰਦਰਸ਼ਨ ਦੇ ਵਿੱਚ ਨੌਜਵਾਨ ਜਿਹੜੇ ਸ਼ਾਮਲ ਸੀ, ਜਿਸ ਦੇ ਵਿੱਚ ਭੀੜ ਬੇਕਾਬੂ ਹੋ ਗਈ, ਚਾਰ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ, ਸੌ ਦੇ ਆਸ-ਪਾਸ ਜ਼ਖਮੀ ਹੋ ਗਏ, ਜਿਸ ਦੇ ਵਿੱਚ ਕੁਝ ਪੁਲਿਸ ਕਰਮਚਾਰੀ ਵੀ ਸੀਗੇ। ਤੇ ਅੱਜ ਹਾਲਾਤ ਜਿਹੜੇ ਹੁਣ ਉੱਥੋਂ ਦੇ Ladakh ਦੇ ਬਣੇ ਹੋਏ ਆ, ਲੇਹ ਦੇ ਬਣੇ ਹੋਏ ਆ, ਕਿਉਂਕਿ Ladakh ਦੀ ਕੈਪੀਟਲ ਹੈ ਜਿਹੜੀ ਲੇਹ ਹੈਗੀ ਆ, ਉਸ ਜਗ੍ਹਾ ਦੇ ਉੱਪਰ ਇਹ ਸਾਰੇ ਪ੍ਰਦਰਸ਼ਨ ਹੋ ਰਹੇ ਸੀਗੇ। ਉਸ ਜਗ੍ਹਾ ਦੇ ਉੱਪਰ ਪੂਰਾ ਸੰਨਾਟਾ ਛਾਇਆ ਹੋਇਆ, ਸਭ ਪਾਸੇ ਕਰਫਿਊ ਕਰਫਿਊ, ਪੁਲਿਸ ਕਰਮਚਾਰੀ ਤੇ ਜਿਹੜੀ ਫੋਰਸ ਤੈਨਾਤ ਕੀਤੀ ਹੈ ਤਾਂ ਜੋ ਕੋਈ ਬਾਹਰ ਨਿਕਲ ਨਾ ਆਵੇ। ਇੰਟਰਨੈਟ ਬੰਦ ਕਰ ਦਿੱਤਾ ਗਿਆ ਹੈਗਾ, ਮੁਕੰਮਲ ਤੌਰ ਤੇ ਪਾਬੰਦੀ ਲਾ ਦਿੱਤੀ ਹੈਗੀ ਹੈ। ਧਾਰਾ ਇੱਕ ਸੌ ਚੁਤਾਲੀ ਜਿਹਨੂੰ ਕਿਹਾ ਜਾਂਦਾ ਹੈਗਾ, ਪਹਿਲਾਂ ਕਿਹਾ ਜਾਂਦਾ ਸੀਗਾ, ਹੁਣ ਉੱਥੇ ਉਹ ਲਗਾ ਦਿੱਤੀ ਗਈ ਹੈ ਤਾਂ ਜੋ ਕੋਈ ਬਾਹਰ ਆ ਕੇ ਪ੍ਰਦਰਸ਼ਨ ਨਾ ਕਰੇ। ਦਰਅਸਲ ਉਹ ਦੋ ਬਜ਼ੁਰਗਾਂ ਦੀ ਉਸ ਭੁੱਖ ਹੜਤਾਲ ਦੇ ਵਿੱਚ ਤਬੀਅਤ ਖਰਾਬ ਹੁੰਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਤੇ ਸਰਕੂਲੇਸ਼ਨ ਮੈਸੇਜ ਹੋਣੇ ਸ਼ੁਰੂ ਹੋ ਜਾਂਦੇ ਹੈ, ਜਿਸ ਤੋਂ ਬਾਅਦ ਤਕਰੀਬਨ ਸਾਢੇ ਗਿਆਰਾਂ ਵਜੇ ਦੇ ਆਸ-ਪਾਸ ਭੀੜ ਇਕੱਠੀ ਹੁੰਦੀ ਹੈ ਤੇ ਮਾਰਚ ਕਰਨੇ ਸ਼ੁਰੂ ਕਰ ਦਿੰਦੇ ਹੈਗੇ ਆ। ਤੇ ਉਸ ਤੋਂ ਬਾਅਦ B J P ਦੇ ਇੱਕ ਦਫ਼ਤਰ ਨੂੰ ਵੀ ਤੇ ਇੱਕ ਹੋਰ ਦਫ਼ਤਰ ਨੂੰ ਨਿਸ਼ਾਨੇ ਤੇ ਲਿਆ ਜਾਂਦਾ, ਪਥਰਾਵ ਕੀਤਾ ਜਾਂਦਾ, ਉੱਥੇ ਅੱਗਜਨੀ ਹੁੰਦੀ ਹੈ, ਮਤਲਬ ਕਿ ਅੱਗ ਲਾ ਦਿੱਤੀ ਜਾਂਦੀ ਹੈ। ਜਿਸ ਤੋਂ ਬਾਅਦ ਸ਼ਾਮ ਹੁੰਦੇ ਹੁੰਦੇ ਲਗਭਗ ਸਾਢੇ ਚਾਰ ਪੰਜ ਵਜੇ ਇਹ ਪ੍ਰਦਰਸ਼ਨ ਖਤਮ ਕਰ ਦਿੱਤੇ ਗਏ, ਡੰਡਿਆਂ ਦੇ ਨਾਲ, ਸੋਟੀਆਂ ਦੇ ਨਾਲ, ਅਥਰੂ ਗੈਸਾਂ ਦੇ ਨਾਲ, ਗੋਲੀਆਂ ਨਾਲ। ਇਸ ਤਰੀਕੇ ਦੇ ਨਾਲ ਗੋਲੀਆਂ ਵਰਾ ਵਰਾ ਕੇ ਇਹ ਪ੍ਰਦਰਸ਼ਨ ਜਿਹੜੇ ਸ਼ਾਂਤਮਈ ਤਰੀਕੇ ਨਾਲ ਭੁੱਖ ਹੜਤਾਲ ਚੱਲ ਰਹੀ ਸੀ, ਉਹ ਇਸ ਤਰੀਕੇ ਨਾਲ ਅੱਗੇ ਵਧੀ ਕਿ ਇਸ ਨੂੰ ਗੋਲੀ ਦੀ ਆਪਾਂ ਕਹੀਏ ਕਿ ਮਾਰ ਦੇ ਨਾਲ ਖਤਮ ਕਰਨਾ ਪਿਆ। ਹਾਲਾਂਕਿ ਪ੍ਰਦਰਸ਼ਨ ਤਾਂ ਜਿਹੜਾ ਕਰਫਿਊ ਲਾ ਕੇ ਖਤਮ ਕਰ ਦਿੱਤਾ ਗਿਆ, ਪਰ ਹੁਣ ਜਿਹੜੀ ਇਹ ਚੰਗਿਆੜੀ Ladakh ਦੇ ਵਿੱਚ ਉੱਠ ਚੁੱਕੀ ਹੈਗੀ ਹੈ, ਜਿਹੜਾ Gen-z ਜਿਸ ਨੂੰ ਕਿਹਾ ਜਾਂਦਾ ਕਿ ਬੈੱਡਾਂ ਤੇ ਪਏ ਪਏ ਖਾਣਾ ਖਾਂਦੇ ਹੈਗੇ ਆ, ਕੁਝ ਨਹੀਂ ਕਰਦੇ, ਇਹ ਜਿਹੜੀ Nepal ਦੇ ਵਿੱਚ ਅੱਗ ਉੱਠੀ ਸੀਗੀ ਤੇ ਉਸ ਤੋਂ ਬਾਅਦ ਚਰਚਾਵਾਂ ਸੀਗੀਆਂ ਕਿ ਕਿਤੇ ਹੋਰ ਵੀ ਜਾ ਸਕਦੀਆਂ। ਯੁਵਾਵਾਂ ਦੇ ਵਿੱਚ ਜਿਹੜਾ ਜੋਸ਼ ਹੈਗਾ, ਨੌਜਵਾਨਾਂ ਦੇ ਵਿੱਚ ਜੋਸ਼ ਹੈ, ਉਹ ਉਸ ਤਰੀਕੇ ਦੇ ਨਾਲ ਕਿਤੋਂ ਨਾ ਕਿਤੋਂ ਸੇਧ ਲੈਂਦਾ ਹੋਇਆ Ladakh ਤੱਕ ਪਹੁੰਚਿਆ। ਫਿਰ ਉਸ ਤੋਂ ਬਾਅਦ ਹੁਣ ਥੋੜ੍ਹੇ ਜਿਹੇ ਪ੍ਰਦਰਸ਼ਨ uttrakhand ਦੇ ਵਿੱਚ ਵੀ ਸਾਨੂੰ ਦੇਖਣ ਨੂੰ ਮਿਲੇ। ਤੇ ਹੁਣ ਜਿਹੜੀ ਦੋ ਹਜ਼ਾਰ ਉੱਨੀ ਦੇ ਵਿੱਚ ਧਾਰਾ ਤਿੰਨ ਸੌ ਸੱਤਰ ਹਟਾਈ ਸੀ, ਕਿਉਂਕਿ ਦੋ ਟੋਟੇ ਕਰ ਦਿੱਤੇ ਸੀਗੇ, ਉਸ ਤਰੀਕੇ ਦੇ ਨਾਲ ਹੁਣ ਲੋਕਾਂ ਨੂੰ ਉਹ ਮਨਜ਼ੂਰ ਨਹੀਂ ਸੀਗੇ, ਇਸੇ ਕਰਕੇ ਇਸ ਤਰੀਕੇ ਦੇ ਨਾਲ ਪ੍ਰਦਰਸ਼ਨ ਹੋ ਰਹੇ ਸੀਗੇ। ਤੇ ਹੁਣ ਲਗਾਤਾਰ ਸੋਨਮ ਵਾਂਗਚੁਕ ਦੇ ਉੱਪਰ ਵੀ ਸ਼ਿਕੰਜਾ ਕੱਸਿਆ ਜਾ ਰਿਹਾ, ਕਿਉਂਕਿ ਸੋਨਮ ਵਾਂਗਚੁਕ ਇਸ ਸਾਰੀ ਚੀਜ਼ਾਂ ਨੂੰ ਲੀਡ ਕਰ ਰਹੇ ਸੀ, ਪਰ ਸੋਨਮ ਵਾਂਗਚੁਕ ਨੇ ਸਾਫ਼ ਤੌਰ ਤੇ ਉਸੇ ਵਕਤ ਆਪਣੀ ਭੁੱਖ ਹੜਤਾਲ ਖਤਮ ਕਰ ਦਿੱਤੀ ਸੀ ਜਦੋਂ ਭੀੜ ਬੇਕਾਬੂ ਹੋ ਗਈ ਸੀ, ਜਦੋਂ ਅੱਗ ਨਾਲ ਜਿਹੜਾ B J P ਦਾ ਦਫ਼ਤਰ ਸਾੜਿਆ ਜਾ ਰਿਹਾ ਸੀ, ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਪਹੁੰਚੀ ਹੈ। ਹਾਲਾਂਕਿ ਨੈਸ਼ਨਲ ਮੀਡੀਆ ਦੇ ਉੱਪਰ ਇਸ ਤਰੀਕੇ ਦੇ ਨਾਲ, ਇਸ ਪੱਧਰ ਦੇ ਨਾਲ ਚੀਜ਼ਾਂ ਨੂੰ ਨਹੀਂ ਦਿਖਾਇਆ ਗਿਆ ਕਿ ਆਖਰਕਾਰ ਉਹ ਲੜ ਕਿਉਂ ਰਹੇ ਹੈ। ਉਹ ਆਪਣਾ ਪੂਰਨ ਤੌਰ ਤੇ ਰਾਜ ਦਾ ਦਰਜੇ ਦੀ ਮੰਗ ਕਰ ਰਹੇ ਹੈ, ਆਪਣੇ ਜ਼ਮੀਨ ਦੇ ਲਈ ਸੰਘਰਸ਼ ਕਰ ਰਹੇ ਹੈ ਕਿ ਉਹਨਾਂ ਦੀ ਜਿਹੜੀ ਲੈਂਡ ਹੈ, ਉਹਨਾਂ ਦੀ ਭਾਸ਼ਾ ਹੈ, ਉਹਨਾਂ ਦਾ ਕਲਚਰ ਹੈ, ਉਸ ਨੂੰ ਸੁਰੱਖਿਅਤ ਕਰ ਦਿੱਤਾ ਜਾਵੇ ਤਾਂ ਜੋ ਇੱਥੇ ਆ ਕੇ ਕੋਈ ਬਾਹਰੇ ਬਾਹਰਲੇ ਜ਼ਮੀਨਾਂ ਜਿਹੜੇ ਖਰੀਦਦੇ ਪਏ ਹੈ ਜਾਂ ਉਹਨਾਂ ਨੂੰ ਪੂਰਨ ਰਾਜ ਦੇ ਵਿੱਚ ਜਿਹੜੀਆਂ ਸੁਵਿਧਾਵਾਂ, ਸੰਘੀ ਢਾਂਚਾ ਜਿਹੜਾ ਕਿ ਭਾਰਤ ਦਾ ਸੰਵਿਧਾਨ ਦਿੰਦਾ, ਉਹ ਉਹਨਾਂ ਨੂੰ ਨਹੀਂ ਮਿਲ ਰਹੀਆਂ। ਉਸ ਤਰੀਕੇ ਦੀ ਉਹ ਮੰਗ ਕਰ ਰਹੇ ਸੀਗੇ, ਪਰ ਨੈਸ਼ਨਲ ਮੀਡੀਆ ਉਸ ਤਰੀਕੇ ਉਹਨਾਂ ਨੂੰ ਨਹੀਂ ਦਿਖਾ ਰਿਹਾ ਹੈਗਾ। ਤੇ ਹੁਣ ਇੱਕ ਪ੍ਰਚਾਰ ਵੱਡੇ ਪੱਧਰ ਇਹ ਕੀਤਾ ਜਾਣ ਲੱਗਿਆ ਕਿ ਇਹ ਤਾਂ ਕਾਂਗਰਸ ਦੇ ਪ੍ਰਦਰਸ਼ਨ ਸੀਗੇ। ਇੱਕ ਪਾਸੇ ਸੋਨਮ ਵਾਂਗਚੂ ਇਸ ਨੂੰ ਲੀਡ ਕਰ ਰਹੇ ਸੀਗੇ, ਪਰ ਕਦੇ ਇਲਜ਼ਾਮ ਸੋਨਮ ਵਾਂਗਚੂ ਦੇ ਉੱਪਰ ਲੱਗ ਰਹੇ ਹੈਗੇ, ਕਦੇ ਕਾਂਗਰਸ ਦੇ ਉੱਪਰ ਲੱਗ ਰਹੇ ਹੈ। ਹਾਲਾਂਕਿ ਉੱਥੇ ਜੇਕਰ ਤੰਤਰ ਦੇਖੀਏ ਤੇ ਭਾਜਪਾ ਦਾ ਤੰਤਰ ਉੱਥੇ ਕੰਮ ਕਰਦਾ ਹੈਗਾ, ਤਾਂ ਭਾਜਪਾ ਉੱਥੇ ਵੱਡੇ ਪੱਧਰ ਉੱਪਰ ਫੇਲ ਹੋਈ ਹੈ, ਨਾਕਾਮ ਹੋਈ ਹੈ। ਕੇਂਦਰ ਸਰਕਾਰ ਉੱਥੇ ਫੇਲ ਹੋਈ ਹੈ ਕਿ ਉਹਨਾਂ ਨੂੰ ਸੁਣ ਨਹੀਂ ਸਕੀ, ਉਹਨਾਂ ਨੂੰ ਮਨਾ ਨਹੀਂ ਸਕੀ, ਕਿਉਂਕਿ ਚਾਰ ਮਹੀਨੇ ਦਾ ਸਮਾਂ ਜਿਹੜਾ ਕੇਂਦਰ ਨੇ ਵਾਰਤਾ ਦੇ ਵਿੱਚ ਉਹਨਾਂ ਦੇ ਨਾਲ ਪਾ ਦਿੱਤਾ, ਮਤਲਬ ਕਿ ਚਾਰ ਮਹੀਨੇ ਤੋਂ ਗੱਲਬਾਤ ਨਹੀਂ ਕੀਤੀ ਸੀ। ਜਦੋਂ ਭੁੱਖ ਹੜਤਾਲ ਸ਼ੁਰੂ ਕੀਤੀ, ਉਸ ਤੋਂ ਬਾਅਦ ਕਿਤੇ ਜਾ ਕੇ ਉਹਨਾਂ ਨੂੰ ਛੇ ਅਕਤੂਬਰ ਦਾ ਸੱਦਾ ਆਇਆ। ਹੁਣ ਸਾਡੇ ਕੋਲ ਜਾਣਕਾਰੀ ਪਹੁੰਚੀ ਹੈ ਕਿ ਹੋ ਸਕਦਾ ਕਿ ਉਸ ਤੋਂ ਪਹਿਲਾਂ ਵੀ ਗੱਲਬਾਤ ਤੁਰ ਸਕਦੀ ਹੈਗੀ ਹੈ, ਪਰ ਹੁਣ ਹਾਲਾਤ ਇਸ ਤਰੀਕੇ ਦੇ ਹੋ ਗਏ ਹੈ, ਹਾਲਾਤ ਇਸ ਤਰੀਕੇ ਦੇ ਨਾਲ ਬਣ ਗਏ ਹੈ ਕਿ ਨੌਜਵਾਨਾਂ ਦੇ ਅੰਦਰ ਰੋਸ ਪੂਰਾ ਭਰਿਆ ਹੋਇਆ। ਬੇਸ਼ੱਕ ਤੁਸੀਂ ਕੁਝ ਸਮਾਂ ਉਹਨਾਂ ਨੂੰ ਉਹਨਾਂ ਦਾ ਇੰਟਰਨੈਟ ਬੰਦ ਕਰਕੇ ਘਰਾਂ ਦੇ ਵਿੱਚ ਤਾੜ ਦਿੱਤਾ ਹੈ, ਉਹਨਾਂ ਨੂੰ ਕੁਝ ਉਹਨਾਂ ਵਿੱਚੋਂ ਕੁਝ ਨੂੰ ਡਿਟੇਨ ਕਰਕੇ ਤੇ ਕੁਝ ਦੀ ਇਲਜ਼ਾਮ ਤਰਾਸ਼ੀਆਂ ਕਰਕੇ ਕਿ ਇਹ ਰਾਹੁਲ ਗਾਂਧੀ ਕਰਕੇ ਹੋਏ ਹੈ, ਇਹ ਕਾਂਗਰਸ ਕਰਕੇ ਹੋਏ ਹੈ, ਬੇਸ਼ੱਕ ਕੁਝ ਸਮੇਂ ਦੇ ਲਈ ਤੁਸੀਂ ਸ਼ਾਂਤ ਉਹਨਾਂ ਨੂੰ ਕਰ ਦਿੱਤਾ, ਪਰ ਜਿਸ ਤਰੀਕੇ ਦਾ ਜੋਸ਼ ਕੱਲ ਆਪਾਂ ਕਹੀਏ ਕਿ ਬੀਤੇ ਦਿਨੀ Ladakh ਦੇ ਵਿੱਚ ਦੇਖਣ ਨੂੰ ਮਿਲਿਆ, ਤਾਂ ਆ ਸਾਫ਼ ਤੌਰ ਤੇ ਕੇਂਦਰੀ ਸੱਤਾ ਦੇ ਖਿਲਾਫ ਜਿਸ ਤਰੀਕੇ ਦੇ ਪ੍ਰਦਰਸ਼ਨ ਹੋਏ, ਸਾਫ਼ ਤੌਰ ਤਰੀਕੇ ਦਰਸਾਉਂਦਾ ਹੈ ਕਿ ਉਹ ਪਿੱਛੇ ਹਟਣ ਵਾਲੇ ਨਹੀਂ ਹੈ। ਉਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰੀਕੇ ਦੇ ਪ੍ਰਦਰਸ਼ਨਾਂ ਨੂੰ ਅੰਜਾਮ ਦੇ ਸਕਦੇ ਹੈਗੇ ਆ। ਤਾਂ ਸੁਭਾਵਿਕ ਤੌਰ ਤੇ ਟੇਬਲ ਦੇ ਉੱਪਰ ਬੈਠ ਕੇ ਕੇਂਦਰ ਸਰਕਾਰ ਨੂੰ ਵੀ ਉਹਨਾਂ ਨਾਲ ਉਸ ਤਰੀਕੇ ਦੇ ਨਾਲ ਵਾਰਤਾ ਕਰਨੀ ਚਾਹੀਦੀ ਹੈ। ਈਵਨ ਕਿ ਕੰਟੀਨਿਊ ਤੌਰ ਤੇ ਇਹ ਡਾਇਲੋਗ ਬਹੁਤ ਜ਼ਰੂਰੀ ਹੈ, ਤਾਂ ਜੋ ਉਹ ਜਿਹੜੇ ਨੌਜਵਾਨਾਂ ਦੇ ਵਿੱਚ ਜੋਸ਼ ਆ ਉਹਨਾਂ ਨੂੰ ਸਹੀ ਡਾਇਰੈਕਸ਼ਨ ਦੇ ਵਿੱਚ ਵਰਤਿਆ ਜਾ ਸਕੇ, ਉਹ ਤਾਂ ਜੋ ਹਿੰਸਾ ਜਾਂ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਨਾ ਦੇ ਸਕਣ, ਕਿਉਂਕਿ ਕਿਤੇ ਨਾ ਕਿਤੇ ਲੰਬੇ ਸਮੇਂ ਤੋਂ ਜਦੋਂ ਉਹ ਮੰਗ ਕਰਦੇ ਆਏ ਆ, ਉਦੋਂ ਕੇਂਦਰ ਸਰਕਾਰ ਨੇ ਉਹਨਾਂ ਨੂੰ ਅਣਗੌਲਿਆ ਕੀਤਾ ਹੈਗਾ। ਸੋਨਮ ਵਾਂਗਚੂ ਨੇ ਪੈਦਲ ਯਾਤਰਾ ਕੀਤੀ, ਉਹਨਾਂ ਨੂੰ ਪਹਿਲਾਂ ਸਿੰਘੂ ਰੋਕਿਆ ਗਿਆ, ਫਿਰ ਉਸ ਤੋਂ ਬਾਅਦ ਅੱਗੇ ਵੀ ਉਹਨਾਂ ਨੂੰ ਦਿੱਲੀ 'ਚ ਜਾਣ ਤੋਂ ਰੋਕ ਦਿੱਤਾ ਗਿਆ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਕਿਸੇ ਨੂੰ ਕਿਸੇ ਦੇ ਪ੍ਰਦਰਸ਼ਨਾਂ ਨੂੰ ਪ੍ਰੈਸ ਕਰਨ ਦੀ ਕੋਸ਼ਿਸ਼ ਕਰਦੇ ਹੋ, ਜਿਵੇਂ ਕਿਸਾਨ ਅੰਦੋਲਨ ਦੇ ਵਿੱਚ ਹੋਇਆ ਸੀ, ਹੁਣ ਉਸੇ ਤਰੀਕੇ ਇੱਥੇ Ladakh ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈਗਾ। ਕਿਤੇ ਇਹ ਨਾ ਹੋ ਜੇ ਕਿ Ladakh ਉਸ ਅੰਦੋਲਨ ਦੀ ਇੱਕ ਸ਼ੁਰੂਆਤ ਬਣ ਜੇ, ਜਿਸ ਅੰਦੋਲਨ ਦੀ ਗੱਲ ਜਾਂ ਆਪਾਂ ਕਹੀਏ ਕਿ ਜਿਸ ਅੰਦੋਲਨ ਦੀ ਸ਼ੁਰੂਆਤ Nepal ਦੇ ਵਿੱਚ ਹੋਈ ਸੀ, ਭਾਰਤ ਦੇ ਵਿੱਚ Ladakh ਕਿਸੇ ਉਸ ਅੰਦੋਲਨ ਦੀ ਚੰਗਿਆੜੀ ਨਾ ਬਣ ਜਾਏ। ਤਾਂ ਇਸੇ ਕਰਕੇ ਕਿਤੇ ਨਾ ਕਿਤੇ ਹੁਣ ਚਾਹੀਦਾ। ਹਾਲਾਂਕਿ ਇਸ ਤਰੀਕੇ ਨੂੰ ਦੇਖਦੇ ਹੋਏ ਕਿ ਸੋਨਮ ਵਾਂਗਚੂ ਇਸ ਪ੍ਰਦਰਸ਼ਨਾਂ ਨੂੰ ਲੀਡ ਕਰ ਰਹੇ ਸੀਗੇ, ਤਾਂ ਸੀਬੀਆਈ ਦਾ ਸ਼ਿਕੰਜਾ ਵੀ ਸੋਨਮ ਵਾਂਗਚੂ ਦੇ ਉੱਪਰ ਕੱਸਣਾ ਸ਼ੁਰੂ ਕਰ ਦਿੱਤਾ ਹੈਗਾ। ਦਸ ਦਿਨ ਪਹਿਲਾਂ ਉਹਨਾਂ ਨੂੰ ਨੋਟਿਸ ਆ ਗਿਆ ਤੇ ਜਾਂਚ ਦੇ ਵਿੱਚ ਸ਼ਾਮਿਲ ਕੀਤਾ ਜਾ ਰਿਹਾ ਸੋਨਮ ਵਾਂਗਚੂ ਨੂੰ ਕਿ ਇਸ ਤਰੀਕੇ ਦੇ ਨਾਲ ਫੰਡਿੰਗ ਫੰਡਿੰਗ ਨੂੰ ਲੈ ਕੇ ਜਿਹੜੀ ਉਹਨਾਂ ਦੀ ਜਥੇਬੰਦੀ ਹੈ ਉਸ ਚੀਜ਼ ਨੂੰ ਲੈ ਕੇ ਸਾਰਾ ਮਸਲਾ ਖੜਾ ਹੋ ਗਿਆ। ਤਾਂ ਕਿਤੇ ਨਾ ਕਿਤੇ ਇਸ ਨੂੰ ਵੀ ਇਸ ਤਰੀਕੇ ਦੇਖਿਆ ਜਾ ਰਿਹਾ ਕਿ ਸੋਨਮ ਵਾਂਗਚੂ ਇਹਨਾਂ ਪ੍ਰਦਰਸ਼ਨਾਂ ਨੂੰ ਲੀਡ ਕਰ ਰਹੇ, ਤਾਂ ਹੀ ਕਰਕੇ ਉਹਨਾਂ ਦੇ ਉੱਪਰ ਇਸ ਤਰੀਕੇ ਦਾ ਪ੍ਰੈਸ਼ਰ ਪਾ ਕੇ ਉਹਨਾਂ ਨੂੰ ਇਹਨਾਂ ਪ੍ਰਦਰਸ਼ਨਾਂ ਤੋਂ ਪਿੱਛੇ ਹਟਾਉਣ ਦੀ ਕੋਸ਼ਿਸ਼ ਹੈ। ਹਾਲਾਂਕਿ ਸੋਨਮ ਵਾਂਗਚੂ ਨੂੰ ਜਦੋਂ ਗ੍ਰਿਫਤਾਰੀ ਦੀ ਚਰਚਾ ਚੱਲੀ ਸੀ ਕਿ ਸੋਨਮ ਵਾਂਗਚੂ ਨੂੰ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਹੈਗਾ, ਤਾਂ ਸੋਨਮ ਵਾਂਗਚੂ ਦਾ ਸਿੱਧੇ ਤੌਰ ਤੇ ਬਿਆਨ ਨਿਕਲ ਕੇ ਸਾਹਮਣੇ ਆਇਆ ਕਿ ਮੈਂ ਜੇਲ੍ਹ ਦੇ ਵਿੱਚ ਬੈਠਾ ਤਾਂ ਹੋਰ ਖਤਰਨਾਕ ਹੋ ਸਕਦਾ, ਸ਼ਾਇਦ ਮੈਂ ਆਜ਼ਾਦ ਹੋ ਕੇ, ਆਜ਼ਾਦ ਬਾਹਰ ਰਹਿ ਕੇ ਤਾਂ ਓਨਾ ਖਤਰਨਾਕ ਨਾ ਹੋਵਾਂ ਜਾਂ ਓਨਾ ਸਰਕਾਰ ਵਾਸਤੇ ਮੁਸ਼ਕਲ ਨਾ ਹੋਵੇ, ਪਰ ਜੇਕਰ ਜੇਲ੍ਹ ਦੇ ਅੰਦਰ ਚਲਾ ਜਾਂਦਾ ਤਾਂ ਹੋਰ ਮੁਸ਼ਕਲ 'ਚ ਆ ਸਕਦੀ ਹੈ। ਮਤਲਬ ਕਿ ਜੇਕਰ ਇਹਨੇ ਇਹਨਾਂ ਬਿਆਨਾਂ ਦਾ ਅਰਥ ਕੱਢੀਏ ਤਾਂ ਸਾਫ਼ ਤੌਰ ਤੇ ਇਹੀ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਨੌਜਵਾਨ ਹੈਗੇ ਆ ਉਸ ਤਰੀਕੇ ਦੇ ਨਾਲ ਸੋਨਮ ਵਾਂਗਚੂ ਦੀ ਗ੍ਰਿਫਤਾਰੀ ਨੂੰ ਲੈ ਕੇ ਭੜਕ ਸਕਦੇ ਹੈਗੇ ਆ, ਤਾਂ ਹੋਰ ਦੰਗੇ ਹੋ ਸਕਦੇ ਹੈਗੇ ਆ Ladakh ਦੇ ਵਿੱਚ। ਧੰਨਵਾਦ, ਬਣੇ ਰਹੋ Point of Punjab ਦੇ ਨਾਲ।